ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੀ ਹੈਲਪ ਦੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਆਪਾਂ ਅੱਜ ਦੱਸਾਂਗੇ ਊਸ਼ਾ ਮਸ਼ੀਨ ਦੇ ਵਿੱਚ ਜਿਹੜੇ ਡਿਜ਼ਾਈਨ ਆ ਉਹ ਕਿੱਥੋਂ ਲੈਣੇ ਆ ਤੇ ਉਹਦੇ ਵਿੱਚ ਪਾਉਣੇ ਕਿਵੇਂ ਆ। ਜਿਹੜੀ usha 450 ਔਰ 550 ਦੋਨਾਂ ਦੇ ਲਈ ਇੱਕ ਡਿਜ਼ਾਈਨਾਂ ਦਾ ਗਰੁੱਪ ਬਣਾਇਆ ਹੋਇਆ ਆ, ਉਹਦੇ ਵਿੱਚ ਜਿਹਨੇ ਵੀ ਐਡ ਹੋਣਾ ਹੋਵੇ ਉਹ ਆਪਣੇ ਕੰਟੈਕਟ ਕਰ ਸਕਦਾ, ਆਪਾਂ ਉਹਨੂੰ ਉਹਦੇ ਵਿੱਚ ਐਡ ਕਰ ਦੇਵਾਂਗੇ, ਠੀਕ ਆ। ਤੇ ਉਹ ਗਰੁੱਪ ਦੇ ਵਿੱਚ ਟੈਲੀਗ੍ਰਾਮ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਹੈਗੇ, ਆਲਰੇਡੀ 15,000 ਦੇ ਲਗਭਗ ਜਿਹੜੇ ਡਿਜ਼ਾਈਨ ਹੈਗੇ ਆ। ਜਿਹੜੇ ਮੰਨ ਲਓ ਆਪਣੀ ਰੀਚ ਘੱਟ ਆ YouTube channel ਦੀ ਤੇ ਜਿਨ੍ਹਾਂ ਦੀ ਰੀਚ ਜ਼ਿਆਦਾ ਆ, ਉਹ ਅਗਲੇ ਲੁੱਟਾ ਖੋਹੀ ਦਾ ਕੰਮ ਚਲਾਈ ਬੈਠੇ ਆ ਵੀ ਇਦਾਂ ਦੇ ਗਰੁੱਪਾਂ ਚੋਂ 100-100 200-200 ਡਿਜ਼ਾਈਨ ਲੈ ਕੇ ਅਗਲਾ 1200 ਤੋਂ ਲੈ ਕੇ 2500 3000 ਤੱਕ ਇੱਕ ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪਾ ਕੇ ਦੇ ਦਿੰਦਾ ਆ। ਉਹਦੇ ਚੋਂ ਵੀ 100 ਡਿਜ਼ਾਈਨ ਦੇ ਵਿੱਚੋਂ 80 ਚੱਲਦੇ ਆ, 20 ਚੱਲਦੇ ਹੀ ਨਹੀਂਗੇ। ਸੋ ਇਸ ਤਰ੍ਹਾਂ ਦੀ ਲੁੱਟ ਖੋਹ ਤੋਂ ਬਚਣ ਦੇ ਲਈ ਆਪਾਂ ਇਹ ਡਿਜ਼ਾਈਨਾਂ ਦਾ ਗਰੁੱਪ ਬਣਾਇਆ ਹੋਇਆ। ਇਹਦੇ ਵਿੱਚ 15,000 ਡਿਜ਼ਾਈਨ ਹੈ, ਇਹਦੇ ਵਿੱਚ ਤੁਸੀਂ ਐਡ ਹੋ ਸਕਦੇ ਹੋ, ਕੋਈ ਵੀ ਐਡ ਹੋ ਸਕਦਾ। ਤੇ ਇਹ ਕਿਵੇਂ ਕੰਮ ਕਰਦੇ ਆ ਡਿਜ਼ਾਈਨ, ਕਿਵੇਂ ਡਾਊਨਲੋਡ ਹੁੰਦੇ ਆ, ਉਹਦੀ ਆਪਾਂ ਤੁਹਾਨੂੰ ਇੱਕ ਵੀਡੀਓ ਨਾਲ ਸਕਰੀਨ ਰਿਕਾਰਡਿੰਗ ਜਿਹੜੀ ਆ ਉਹ ਅਟੈਚ ਕਰ ਦਿੰਨੇ ਆ। ਇੱਕ ਆ OTG ਲੈਣੀ ਆ ਸਿੰਪਲ, ਇਹ ਤੁਹਾਡੇ ਮੋਬਾਈਲ ਵਾਲੀ ਸ਼ਾਪ ਤੋਂ ਮਿਲ ਜੂਗੀ, ਇਹ 40-50 ਰੁਪਏ ਦੀ। ਇਹਦੇ ਨਾਲ ਆਪਾਂ ਇੱਕ ਪੈਨ ਡਰਾਈਵ ਲੈਣੀ ਆ, ਪੈਨ ਡਰਾਈਵ ਅਟੈਚ ਕਰ ਲੈਣੀ ਆ ਇਹਨਾਂ ਦੇ ਨਾਲ ਇੱਕ ਦੂਜੇ ਦੇ ਨਾਲ। ਫਿਰ ਇਹਨੂੰ ਸਿੰਪਲ ਆਪਦੇ ਫੋਨ ਦੇ ਨਾਲ ਅਟੈਚ ਕਰ ਲੈਣਾ ਆ। ਇਹ ਐਂਡਰਾਇਡ ਦੇ ਨਾਲ ਵੀ ਹੋ ਜੂ, ਆਈਫੋਨ ਦੇ ਨਾਲ ਵੀ ਹੋ ਜੂ, ਲੈਪਟਾਪ ਦੀ ਲੋੜ ਇਹਦੇ ਵਿੱਚ ਹੈ ਨਹੀਂਗੀ। ਤੇ ਇਹਨੂੰ ਤੁਸੀਂ ਸਿੰਪਲ, ਹੁਣ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿੱਦਾਂ ਟੈਲੀਗ੍ਰਾਮ ਤੋਂ ਡਿਜ਼ਾਈਨ ਡਾਊਨਲੋਡ ਕਰਨੇ ਆ ਤੇ ਕਿੱਦਾਂ ਇਸ ਪੈਨ ਡਰਾਈਵ ਦੇ ਵਿੱਚ ਪਾਉਣੇ ਆ। ਜਦੋਂ ਪੈਨ ਡਰਾਈਵ 'ਚ ਡਿਜ਼ਾਈਨ ਪਾ ਲਏ, ਇਹਨੂੰ ਕੱਢ ਕੇ ਆਪਦੀ ਮਸ਼ੀਨ ਦੇ ਵਿੱਚ ਲਾ ਦਿਓ ਤੇ ਸਿੰਪਲ ਉਹ ਚੱਲ ਪਊਗੀ। ਤੁਹਾਨੂੰ ਮੈਂ ਦੱਸ ਦਿੰਦਾ ਕਿਹੜਾ ਗਰੁੱਪ ਹੈ ਤੇ ਉਹਦੀ ਸਕਰੀਨ ਰਿਕਾਰਡਿੰਗ ਪਾ ਦਿੰਦਾ ਤੇ ਡਿਜ਼ਾਈਨ ਵੀ ਦੱਸ ਦਿੰਦਾ ਕਿੱਦਾਂ ਡਾਊਨਲੋਡ ਕਰਕੇ ਇਹਦੇ ਵਿੱਚ ਪਾਉਣੇ ਆ। Thank you ਜੀ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਸਕਰੀਨ ਰਿਕਾਰਡਿੰਗ ਦੇ ਵਿੱਚ। ਤੁਹਾਨੂੰ ਦੱਸਦੇ ਹਾਂ ਵੀ ਇਹ ਆਪਣੇ ਕੋਲੇ ਗਰੁੱਪ ਹੈ। ਇਹ ਗਰੁੱਪ ਦੇ ਵਿੱਚ ਲਗਭਗ 15,000 ਡਿਜ਼ਾਈਨ ਹੈ। ਇਸ ਤਰ੍ਹਾਂ ਦੇ ਲੇਟੈਸਟ ਡਿਜ਼ਾਈਨ ਹੈ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ। ਇਹਦੇ ਵਿੱਚ, ਇਸ ਗਰੁੱਪ ਦੇ ਵਿੱਚ ਕੋਈ ਵੀ ਐਡ ਹੋ ਸਕਦਾ ਆ। ਤੁਸੀਂ ਆਪਾਂ ਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਐਡ ਕਰ ਦਾਂਗੇ। ਅਤੇ ਬਿਲਕੁਲ ਨਵੇਂ ਨਵੇਂ ਡਿਜ਼ਾਈਨ ਆ ਅਤੇ ਅੱਜ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਅਤੇ ਥੋੜ੍ਹਾ ਜਿਹਾ ਜਿਹੜਾ ਇਹ ਰਿਸਕੀ ਕੰਮ ਹੁੰਦਾ ਆ ਵੀ ਡਿਜ਼ਾਈਨਰ ਤੋਂ ਡਿਜ਼ਾਈਨ ਬਣਵਾਉਂਦੇ ਆ ਨਾ ਜਦੋਂ, ਅਤੇ ਉਹ ਅਗਲਾ ਕਹਿ ਦਿੰਦਾ ਵੀ ਅੱਗੇ ਸ਼ੇਅਰ ਨਾ ਕਰਿਓ, ਅਤੇ ਆਪਾਂ ਇਹ ਪੂਰਾ ਗਰੁੱਪ ਬਣਾ ਰੱਖਿਆ ਵੀ ਤਾਂ ਕਿ ਹੈਲਪ ਹੋ ਸਕੇ, ਹੈ ਨਾ। ਥੋੜ੍ਹਾ ਜਿਹਾ ਆਪਣਾ ਹੈਗਾ ਵੀ ਲੋਗੋ ਵੀ ਜਿਵੇਂ ਅੰਤ ਭਲੇ ਦਾ ਭਲਾ, ਵੀ ਸਭ ਦੀ ਹੈਲਪ ਹੋ ਜੇ, ਸਭ ਭੈਣ ਭਰਾ ਜਿਹੜਾ ਕੰਮ ਨੂੰ ਚਲਾ ਲੈਣ, ਹੈ ਨਾ, ਅਤੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਚੱਲਣ ਅਤੇ ਜਿਨ੍ਹਾਂ ਨੇ ਵੀ ਮਸ਼ੀਨ 'ਤੇ ਪੈਸੇ ਲਾਏ ਆ ਉਹਨਾਂ ਦਾ ਕੰਮ ਚੱਲੇ ਵਧੀਆ। ਅਤੇ ਇਹ ਹੈਗੇ ਜਿੱਦਾਂ ਰੁਮਾਲਾ ਸਾਹਿਬ ਦੇ ਡਿਜ਼ਾਈਨ, ਹੈ ਨਾ, ਅਤੇ ਇਸ ਤਰੀਕੇ ਦੇ ਡਿਜ਼ਾਈਨ ਤੁਹਾਨੂੰ ਲੇਟੈਸਟ ਜਿਹੜੇ ਹਰੇਕ ਪ੍ਰਕਾਰ ਦਾ ਡਿਜ਼ਾਈਨ ਹੈ ਨਾ, ਫੁਲਕਾਰੀ ਦਾ ਜਿਹੜਾ ਆ, ਬਾਗ ਦੇ ਜਿਹੜੇ ਨਵੇਂ ਨਵੇਂ ਮਾਰਕੀਟ ਦੇ ਵਿੱਚ ਚੱਲ ਰਹੇ ਆ, ਸਾਰੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਇਸ ਗਰੁੱਪ ਦੇ ਵਿੱਚ, ਹੈ ਨਾ। ਜਿਹੜੇ ਵੀ ਭੈਣ ਭਰਾ ਨੇ ਐਡ ਹੋਣਾ ਹੋਵੇ ਉਹ ਦੱਸ ਸਕਦਾ ਆ ਅਤੇ ਤੁਹਾਡੀ ਹੈਲਪ ਵੀ ਹੋ ਜੂਗੀ। ਅਤੇ ਤੁਹਾਡੇ ਕੋਲੇ ਵੀ ਕੋਈ ਡਿਜ਼ਾਈਨ ਹੈਗੇ ਆ ਤਾਂ ਉਹ ਵੀ ਭੇਜ ਦਿਓ, ਆਪਾਂ ਗਰੁੱਪ ਦੇ ਵਿੱਚ ਸੈਂਡ ਕਰ ਦਾਂਗੇ ਤਾਂ ਜੋ ਹੋਰਾਂ ਦੀ ਵੀ ਹੈਲਪ ਹੋ ਸਕੇ, ਹੈ ਨਾ। ਇਹ ਜਿਹੜੇ ਡਿਜ਼ਾਈਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਹੈ ਨਾ। ਅਤੇ ਹੋਰ ਵੀ ਡਿਜ਼ਾਈਨ ਆਪਾਂ ਇਹਦੇ ਵਿੱਚ ਜਿੱਦਾਂ ਜਿੱਦਾਂ ਆਉਂਦੇ ਆ ਆਪਾਂ ਪਾਉਂਦੇ ਰਹਿੰਦੇ। ਦੇਖੋ ਫੁਲਕਾਰੀਆਂ ਵਾਲੇ ਕਿੰਨੇ ਤਾਂ ਡਿਜ਼ਾਈਨ ਆ ਹੈਵੀ ਹੈਵੀ, ਹੈ ਨਾ। ਅਤੇ ਆਹ ਚੀਜ਼ਾਂ ਜਿੱਦਾਂ ਹਰੇਕ ਪ੍ਰਕਾਰ ਦੇ ਡਿਜ਼ਾਈਨ ਆ ਇਹਦੇ ਵਿੱਚ, ਬਹੁਤ ਸੋਹਣੇ ਸੋਹਣੇ ਲੇਟੈਸਟ। ਅਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਡਿਜ਼ਾਈਨ ਆਪਾਂ ਪੈਨ ਡਰਾਈਵ ਦੇ ਵਿੱਚ ਕਿੱਦਾਂ ਪਾਉਣੇ ਆ। ਨਹੀਂ ਜ਼ਿਆਦਾਤਰ ਹੁੰਦਾ ਆ ਵੀ ਪੈਨ ਡਰਾਈਵ ਦੇ ਵਿੱਚ ਹੀ ਡਿਜ਼ਾਈਨ ਦੇ ਦਿੰਦੇ ਆ ਤੁਹਾਨੂੰ, ਹੈ ਨਾ, ਅਤੇ ਉਹ ਬਾਅਦ 'ਚ ਤੁਹਾਨੂੰ ਪਾਉਣੇ ਵੀ ਨਹੀਂ ਆਉਂਦੇ ਕਿਤੇ, ਉਹਦੇ ਵਿੱਚੋਂ ਅੱਧੇ ਚੱਲਦੇ ਵੀ ਨਹੀਂ, ਹੈ ਨਾ। ਅਤੇ ਉਹ ਹੈਗਾ ਲੁੱਟਾ ਖੋਹੀ ਵਾਲਾ ਕੰਮ। ਕਿੰਨਾ ਹੈ ਵੀ WhatsApp ਦੀ ਤਰ੍ਹਾਂ Telegram use ਕਰਨਾ ਸਿੱਖ ਲਓ, ਕਿਉਂਕਿ ਇੰਨੇ ਡਿਜ਼ਾਈਨ ਜੇ ਆਪਾਂ WhatsApp ਦੇ ਵਿੱਚ ਪਾਵਾਂਗੇ, ਇੰਨੀਆਂ ਫੋਟੋ ਪਾਵਾਂਗੇ, ਉਹਨਾਂ ਦੀਆਂ ਡਿਜ਼ਾਈਨਾਂ ਦੀਆਂ PDF ਪਾਵਾਂਗੇ, ਹੈ ਨਾ, ਤਾਂ ਤੁਹਾਡੇ ਫੋਨ ਹੀ ਹੈਂਗ ਹੋ ਜਾਣਗੇ। ਨਾਲੇ ਅਗਲਾ ਸੈਂਡ ਕਰਨ ਵਾਲਾ ਇਹਦੇ ਵਿੱਚ ਗਰੁੱਪ ਜਿਹੜਾ ਹੁੰਦਾ ਪੁਰਾਣੀ ਹਿਸਟਰੀ ਗਰੁੱਪ ਦੀ, ਉਹ ਵੀ ਬੰਦੇ ਕੋਲੇ ਆ ਜਾਂਦੀ ਆ। ਬਹੁਤ ਸਾਰੇ ਡਿਜ਼ਾਈਨ ਆ ਇਹਨਾਂ ਤਾਂ, ਹੁਣ ਮੰਨ ਲਓ ਕੋਈ ਡਿਸਕ੍ਰਾਈਬ ਨਹੀਂ ਕਰ ਸਕਦਾ ਗਾ ਵੀ ਕਿੱਦਾਂ ਕਿੱਦਾਂ, ਹੈ ਨਾ। ਇਹਦੇ ਕੋਲ ਥੋੜ੍ਹੇ ਬਲਰ ਆ ਰਹੇ ਆ ਕਿਉਂਕਿ ਨੈਟਵਰਕ ਪ੍ਰੋਬਲਮ ਰਹਿੰਦੀ ਹੈ ਨਾ, ਡਾਊਨਲੋਡ ਕਰਨੀ ਪੈਂਦੀ ਇਕੱਲੀ ਇਕੱਲੀ ਫੋਟੋ। ਅਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿੱਦਾਂ ਡਾਊਨਲੋਡ ਹੋਣਗੇ। ਇਹ ਤਾਂ ਜਿੱਦਾਂ ਸਿੰਪਲ ਫੋਟੋਜ਼ ਆ, ਅਤੇ ਆਪਾਂ ਕੋਈ ਸੋਹਣਾ ਸੋਹਣਾ ਜਿਹਾ ਡਿਜ਼ਾਈਨ ਦੇਖ ਕੇ ਆਪਾਂ ਉਹਨੂੰ ਡਾਊਨਲੋਡ ਕਰਕੇ ਦਿਖਾ ਦਿੰਦੇ ਹਾਂ ਵੀ ਕਿੱਦਾਂ ਉਹ ਡਾਊਨਲੋਡ ਹੋਣਾ ਆ, ਕਿੱਦਾਂ ਤੁਹਾਡੀ ਪੈਨ ਡਰਾਈਵ ਦੇ ਵਿੱਚ ਜਾਣਾ ਆ। ਬਹੁਤ ਜ਼ਿਆਦਾ ਡਿਜ਼ਾਈਨ ਆ, ਬੰਦਾ ਪਜ਼ਲ ਹੋ ਜਾਂਦਾ ਆ, ਕਨਫਿਊਜ਼ ਹੋ ਜਾਂਦਾ ਕਸਟਮਰ ਵੀ ਕਿੱਦਾਂ ਕਿਹੜਾ ਸੂਟ ਕਢਾਈਏ ਅਤੇ ਕਿਹੜਾ ਛੱਡੀਏ, ਹੈ ਨਾ। ਜੇ ਜ਼ਿਆਦਾ ਡਿਜ਼ਾਈਨ ਹੋਣਗੇ ਤਾਂ ਕੰਮ ਵੀ ਬੰਦਾ ਵਧੀਆ ਤਰੀਕੇ ਨਾਲ ਕਰ ਸਕਦਾ ਆ, ਖੁੱਲ੍ਹ ਕੇ ਅਗਲਾ ਦੱਸ ਸਕਦਾ ਵੀ ਇੰਨੇ ਡਿਜ਼ਾਈਨ ਹੈਗੇ ਆਪਣੇ ਕੋਲ ਆਲਰੇਡੀ, ਹੈ ਨਾ। ਅਤੇ ਕਸਟਮਰ ਨੂੰ ਵੀ ਆਪਾਂ ਜੇ ਵਰਾਇਟੀ ਦੇਵਾਂਗੇ ਤਾਂ ਫੇਰ ਹੀ ਕਸਟਮਰ ਵੀ ਕਹਿੰਦਾ ਵੀ ਹਾਂ ਠੀਕ ਆ, ਵੀ ਇਹ ਬੰਦੇ ਕੋਲ ਵਰਾਇਟੀ ਹੈਗੀ ਆ, ਹੈ ਨਾ। ਬਾਕੀ ਤਾਂ ਕੰਮ ਆ ਜਿਹੜਾ ਮਸ਼ੀਨ ਜਿਹੜਾ ਪ੍ਰੋਫੈਸ਼ਨਲ ਤਰੀਕੇ ਨਾਲ ਕਰਦਾ ਆ, ਉਹ ਸਫਾਈ ਵਗੈਰਾ ਵੀ ਵਧੀਆ ਦੇ ਸਕਦਾ ਆ। ਅਤੇ ਬਹੁਤ ਜ਼ਿਆਦਾ ਡਿਜ਼ਾਈਨ ਆ, ਹੈ ਨਾ। ਆਪਾਂ ਜਿਹੜਾ ਐਂਡ 'ਤੇ ਚੱਲਦੇ ਹਾਂ ਗਰੁੱਪ ਦੇ, ਕਿਉਂਕਿ ਆ ਬਹੁਤ ਜ਼ਿਆਦਾ ਡਿਜ਼ਾਈਨ ਆ, ਇਹਨਾਂ ਨੂੰ ਤਾਂ ਦੇਖੋ ਬਹੁਤ ਔਖਾ ਆ ਇੰਨਿਆਂ ਨੂੰ ਡਾਊਨਲੋਡ ਕਰਨਾ, ਤੁਹਾਨੂੰ ਦਿਖਾਉਣਾ ਅਤੇ ਦੱਸਣਾ, ਹੈ ਨਾ। ਜਿਸ ਨੇ ਵੀ ਐਡ ਹੋਣਾ ਹੋਵੇ ਉਹ ਆਪਣੇ ਨੰਬਰ 'ਤੇ ਕੰਟੈਕਟ ਕਰ ਸਕਦਾ ਆ, ਡਿਸਕ੍ਰਿਪਸ਼ਨ 'ਚ ਆਪਣਾ ਨੰਬਰ ਦਿੱਤਾ ਹੋਇਆ, ਠੀਕ ਹੈ। ਫਿਰ ਵੀ ਤੁਹਾਨੂੰ ਦੱਸ ਦਿੰਦੇ ਹਾਂ, 9814941215, ਇਸ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਅਤੇ ਤੁਹਾਨੂੰ ਗਰੁੱਪ ਦੇ ਵਿੱਚ ਜਿਹੜਾ ਐਡ ਕਰ ਦਾਂਗੇ ਆਪਾਂ।
ਅਤੇ ਬਹੁਤ ਜ਼ਿਆਦਾ ਡਿਜ਼ਾਇਨ ਆ, ਜਿੰਨੇ ਵੀ ਕਹਿ ਦਿਓ ਉਨੇ ਹੀ, ਹੈ ਨਾ। ਨਹੀਂ ਤਾਂ ਜ਼ਿਆਦਾਤਰ ਮਸ਼ੀਨ ਵਗੈਰਾ ਲੈਣ ਜਾਂਦੇ ਆਪਾਂ ਨੂੰ ਥੋੜ੍ਹੇ ਜਿਹੇ 100-200 ਜਿਹੜਾ ਡਿਜ਼ਾਇਨ ਦੇ ਕੇ ਭਰਮਾ ਲੈਂਦੇ ਆ ਵੀ 200 ਡਿਜ਼ਾਇਨ ਦੇ ਦਾਂਗੇ ਨਾਲ ਤੁਹਾਨੂੰ ਫਰੀ ਜਾਂ ਇੱਦਾਂ ਦਾ ਕੁਛ ਵੀ, ਹੈ ਨਾ। ਉਹ ਇੰਨਾ ਇੱਦਾਂ ਹੀ ਬਸ ਗਰੁੱਪ ਵਗੈਰਾ 'ਚੋਂ ਚੱਕ ਕੇ ਉੱਧਰ ਦਿੱਤੇ ਹੁੰਦੇ ਆ, ਉਹ ਡਿਜ਼ਾਇਨ ਆਪਾਂ ਨੂੰ ਦੇ ਕੇ ਅਗਲਾ ਆਪਾਂ ਨੂੰ ਲੁੱਟਾ ਖੋਹੀ ਕਰ ਲੈਂਦਾ ਆ। ਹੁਣ ਜਿਨ੍ਹਾਂ ਦੇ ਚੈਨਲ ਦੀ ਗਰੋਥ ਜ਼ਿਆਦਾ ਆ, ਹੈ ਨਾ, ਜ਼ਿਆਦਾ ਹਾਈਪ ਆ, ਹੈ ਨਾ, ਉਹ ਭਾਵੇਂ ਕਿੰਨੀਆਂ ਹੀ ਸਿਲਾਈਆਂ ਕਢਾਈਆਂ ਕਰਦੇ ਹੋਣ, ਕੁਛ ਹੀ ਹੋਵੇ, ਹੈ ਨਾ, ਉਹ ਅਗਲਾ ਇਹਨਾਂ 'ਚੋਂ ਹੀ ਲੈ ਕੇ 100-200 ਡਿਜ਼ਾਇਨ ਅਤੇ ਤੁਹਾਡੇ ਤੋਂ 2-2 ਹਜ਼ਾਰ ਰੁਪਇਆ ਲੈ ਜਾਂਦਾ ਆ। ਜਦ ਕਿ ਇੱਦਾਂ ਦੇ ਫਰੋਡ ਤੋਂ ਹੀ ਬਚਾਉਣ ਲਈ ਆਪਣਾ ਤਾਂ ਕੰਮ ਹੀ ਤੁਹਾਨੂੰ ਆਖਿਆ ਵੀ ਸੰਤ ਭਲੇ ਦਾ ਭਲਾ ਅਤੇ ਸਭ ਹੀ ਆਪਾਂ ਤਾਂ ਜਿਹੜਾ ਆ ਜਿਸ ਤਰੀਕੇ ਦਾ ਵੀ ਫਰੋਡ ਹੋ ਰਿਹਾ ਉਹ ਤੋਂ ਬਚਾਉਣਾ ਕੰਮ ਆ ਆਪਣਾ। ਇੱਦਾਂ ਸਾਰੇ ਭੈਣ ਭਰਾ ਬਚ ਸਕਦੇ ਆ ਹਰੇਕ ਤਰੀਕੇ ਦੇ ਫਰੋਡ ਤੋਂ। ਆਹ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ, ਹੈ ਨਾ। ਇਹ ਆਪਾਂ ਡਾਊਨਲੋਡ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਇੱਥੋਂ ਇਹਦਾ ਆਪਾਂ ਕਰ ਦੇਣਾ ਸ਼ੋ ਇਨ ਚੈਟ। ਇਹ ਆ ਗਿਆ, ਇਹ ਇਹਦੀਆਂ PDF ਆ ਗਈਆਂ, ਹੈ ਨਾ। ਇਹਨਾਂ ਨੂੰ ਸਿੰਪਲ ਹੀ ਇੱਦਾਂ ਡਾਊਨਲੋਡ ਕਰ ਲੈਣਾ, ਫਿਰ ਇਹਨਾਂ ਨੂੰ ਸਿਲੈਕਟ ਕਰ ਲੈਣਾ। ਇਹ ਚਾਰੋਂ PDF ਨੂੰ ਆਪਾਂ ਸਿਲੈਕਟ ਕਰ ਲਿਆ। ਇਹ ਉੱਪਰ ਐਰੋ ਆ ਰਿਹਾ ਨੀਚੇ ਨੂੰ ਡਾਊਨਲੋਡ ਦਾ, ਉਸ 'ਤੇ ਕਲਿੱਕ ਕਰ ਦੇਣਾ। ਇਹ ਸਿੰਪਲ ਡਾਊਨਲੋਡ ਆ ਗਿਆ ਥੱਲੇ, ਹੈ ਨਾ। ਚਾਰ ਫਾਈਲਾਂ ਡਾਊਨਲੋਡ ਹੋ ਗਈਆਂ। ਹੁਣ ਆਪਾਂ ਜਾਣਾ ਆ ਸੈਟਿੰਗ ਦੇ ਵਿੱਚ, ਕਿਉਂਕਿ ਆਪਾਂ ਪੈਨ ਡਰਾਈਵ 'ਤੇ OTG ਜਿਹੜਾ ਕਨੈਕਟ ਕਰ ਲਿਆ, ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਇਆ, ਉਹ ਕਨੈਕਟ ਕਰ ਲਿਆ। ਕਈਆਂ ਦਾ ਤਾਂ ਸਿੱਧਾ ਹੀ ਲਗਾਉਣ ਤੋਂ ਬਾਅਦ ਕਨੈਕਟ ਹੋ ਜਾਂਦਾ, ਪਰ ਕਿਸੇ ਕਿਸੇ ਦੇ ਵਿੱਚ ਇੱਦਾਂ ਆਪਸ਼ਨ ਆਉਂਦੀ ਹੈ। ਇੱਥੇ ਬਲੂਟੁੱਥ ਐਂਡ ਡਿਵਾਈਸ ਲਿਖਿਆ ਹੈ, ਅੱਗੋਂ ਅੱਗੇ ਆ ਜਾਣਾ ਵੀ OTG। OTG ਆਪਾਂ ਔਨ ਕਰ ਲੈਣਾ ਆ। ਹੁਣ ਆਪਣੀ ਜਿਹੜੀ ਪੈਨ ਡਰਾਈਵ ਆ ਉਹ ਕਨੈਕਟ ਹੋ ਚੁੱਕੀ ਆ ਫੋਨ ਦੇ ਨਾਲ। ਇਹ ਇੰਨਾ ਕੰਮ ਹੋ ਗਿਆ। ਉਸ ਤੋਂ ਬਾਅਦ ਆਪਾਂ ਫਾਈਲਾਂ ਜਿਹੜੀਆਂ ਡਾਊਨਲੋਡ ਕਰੀਆਂ ਸੀ ਉਹ ਫਾਈਲ ਮੈਨੇਜਰ ਦੇ ਵਿੱਚ ਜਾਣਾ ਆ। ਉੱਪਰ ਹੀ ਉੱਪਰ ਜਿਹੜਾ ਆ ਉਹ ਆਪਸ਼ਨ ਆ ਰਹੀ ਹੋਊਗੀ ਡਾਊਨਲੋਡਸ ਜਿੱਥੇ ਲਿਖ ਰੱਖਿਆ। ਇਹ ਜਿਹੜਾ ਜਿੱਥੇ ਡਾਊਨਲੋਡਸ ਲਿਖ ਰੱਖਿਆ ਆ, ਇੱਥੇ ਆਪਾਂ ਕਲਿੱਕ ਕਰਨਾ ਆ। ਇਹਦੇ ਵਿੱਚ ਜਿੰਨੀਆਂ ਵੀ ਆਪਾਂ ਫਾਈਲਾਂ ਡਾਊਨਲੋਡ ਕਰੀਆਂ ਹੋਣਗੀਆਂ ਇਸ ਦੇ ਵਿੱਚ ਆ ਜਾਣਗੀਆਂ। ਆਹ ਕੱਲ੍ਹ ਕਰੀਆਂ ਸੀ ਜਿਹੜੀਆਂ ਉਹ ਆ ਗਈਆਂ, ਜਿਹੜੀਆਂ ਅੱਜ ਕਰੀਆਂ ਚਾਰ ਜਸਟ ਨਾਓ ਲਿਖਿਆ, ਇਹ ਚਾਰੇ ਆਪਾਂ ਹੁਣ ਡਾਊਨਲੋਡ ਕਰੀਆਂ ਆ। ਇਹਨਾਂ ਨੂੰ ਆਪਾਂ ਫਿਰ ਤੋਂ ਸਿਲੈਕਟ ਕਰ ਲੈਣਾ। ਇਹਨਾਂ ਨੂੰ ਦੁਬਾਰਾ ਆਪਾਂ ਸਿਲੈਕਟ ਕਰ ਲਿਆ, ਚਾਰੋਂ ਸਿਲੈਕਟ ਕਰ ਲਈਆਂ। ਉੱਪਰ ਤਿੰਨ ਡੋਟਸ ਆ ਰਹੇ ਜਿਹੜੇ, ਉਹਨਾਂ 'ਤੇ ਕਲਿੱਕ ਕਰਨਾ। ਅੱਗੇ ਆਪਾਂ ਕਰਨਾ ਕਾਪੀ ਟੂ, ਕਾਪੀ ਕਰਨਾ ਆਪਾਂ ਇਹਨਾਂ ਨੂੰ। ਕਾਪੀ ਕਿੱਥੇ ਕਰਨਾ? ਪੈਨ ਡਰਾਈਵ ਦੇ ਵਿੱਚ, ਰਿੰਗ 'ਤੇ ਓਕੇ ਕਰਿਆ। ਉਸ ਤੋਂ ਬਾਅਦ ਬਹੁਤ ਸਾਰੇ ਫੋਲਡਰ ਆਉਣਗੇ। ਕਈ ਵਾਰੀ ਕੀ ਹੁੰਦਾ, ਨਵੇਂ ਯੂਜ਼ਰਸ ਕਿਤੇ ਵੀ ਕਾਪੀ ਕਰ ਦਿੰਦੇ ਆ ਫੋਲਡਰ ਬਣਾ ਕੇ ਜਾਂ ਕੁਛ ਵੀ, ਹੈ ਨਾ। ਇੱਦਾਂ ਕਿਤੇ ਵੀ ਕਾਪੀ ਕਰੋਗੇ ਤਾਂ ਮਸ਼ੀਨ ਨੇ ਉਹ ਡਿਜ਼ਾਈਨਸ ਕੈਚ ਨਹੀਂ ਕਰਨੇਗੇ। ਮਸ਼ੀਨ ਸਿਰਫ ਆਪ ਦਾ ਬਣਾਇਆ ਹੋਇਆ ਫੋਲਡਰ ਹੀ ਕੈਚ ਕਰਦੀ ਹੈ। ਔਰ ਮਸ਼ੀਨ ਦੇ ਵਿੱਚ ਪਹਿਲਾਂ ਖਾਲੀ ਪੈਨ ਡਰਾਈਵ ਨੂੰ 5 ਕੁ ਮਿੰਟ ਲਗਾ ਕੇ ਰੱਖੋ, ਉਸ ਤੋਂ ਬਾਅਦ ਉਹ ਆਪਦਾ ਫੋਲਡਰ ਬਣਾ ਲੈਂਦੀ। ਬਸ ਇੱਕ ਵਾਰੀ ਇੱਦਾਂ ਕਰਨਾ ਸ਼ੁਰੂਆਤ 'ਚ, ਉਸ ਤੋਂ ਬਾਅਦ ਇਹ ਫੋਲਡਰ ਬਣਿਆ ਰਹਿੰਦਾ ਆ। EMB ਜਿੱਥੇ ਲਿਖਿਆ ਹੋਊਗਾ ਏਰੀਆ ਫੋਲਡਰ EMB, ਆਪਾਂ ਇੱਥੇ ਕਲਿੱਕ ਕਰਨਾ ਆ। ਉਸ ਤੋਂ ਬਾਅਦ ਫਿਰ ਅੱਗੇ ਆ ਜਾਣਾ, ਉਹ ਸਿਰਫ ਹੀ ਮਸ਼ੀਨ ਦਾ ਫੋਲਡਰ ਆ। ਇੱਥੇ ਕਾਪੀ ਹੇਅਰ ਕਰ ਦੇਣਾ, ਇੱਥੇ ਪੇਸਟ ਕਰ ਦੇਣਾ ਇਹਨੂੰ।
ਬਸ ਇਹ ਫਾਈਲਾਂ ਜਿਹੜੀਆਂ ਉੱਥੇ ਕਾਪੀ ਹੋ ਰਹੀਆਂ, ਔਰ ਜਦੋਂ ਇਹ ਕਾਪੀ ਹੋ ਗਈਆਂ, ਬਸ ਪੈਨ ਡਰਾਈਵ ਨੂੰ ਕੱਢੋ ਅਤੇ ਮਸ਼ੀਨ ਦੇ ਵਿੱਚ ਲਗਾ ਦਿਓ, ਇਹ ਡਿਜ਼ਾਈਨਸ ਮਸ਼ੀਨ ਦੇ ਵਿੱਚ ਆ ਜਾਣਗੇ। ਇੰਨਾ ਹੀ ਪ੍ਰੋਸੈਸ ਆ। ਸਿਰਫ ਇਸੇ ਪ੍ਰੋਸੈਸ ਦੇ ਚੱਕਰ ਦੇ ਵਿੱਚ ਬੰਦਾ ਜਿਹੜਾ ਆ ਜ਼ਿਆਦਾ ਲੁੱਟਿਆ ਜਾਂਦਾ ਆ ਡਿਜ਼ਾਈਨਾਂ ਦੇ ਚੱਕਰ ਦੇ ਵਿੱਚ। ਡਿਜ਼ਾਈਨ ਤੁਹਾਨੂੰ ਦੱਸ ਹੀ ਦਿੱਤਾ, ਆਪਣੇ ਕੋਲੇ ਮੰਨ ਲਓ ਜਿੰਨੇ ਵੀ ਤੁਸੀਂ ਕਹੋ ਉਨੇ ਡਿਜ਼ਾਈਨ ਮਿਲ ਜਾਣਗੇ। ਜੇ ਕਿਸੇ ਨੇ ਡਿਮਾਂਡ 'ਤੇ ਬਣਵਾਉਣੇ ਵੀ ਆ ਤਾਂ ਉਹ ਵੀ ਬਣ ਜਾਣਗੇ, ਵੀ ਜੇ ਕਿਸੇ ਨੇ ਐਕਸਟਰਾ ਆਰਡੀਨਰੀ ਬਣਵਾਉਣਾ, ਜਿਵੇਂ ਆਪਦੀ ਫੋਟੋ ਹੀ ਬਣਵਾਉਣੀ ਆ, ਉਹ ਵੀ ਆਪਾਂ ਜਿਹੜਾ ਆ ਅਵੇਲੇਬਲ ਕਰਵਾ ਸਕਦੇ ਹਾਂ। ਅਤੇ ਜੇ ਮੰਨ ਲਾ ਬਣੇ ਬਣਾਏ ਡਿਜ਼ਾਈਨਸ ਚਾਹੀਦੇ ਆ ਤਾਂ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਹੈਗੇ ਆ। ਜੇ ਕਿਸੇ ਨੇ ਵੀ ਐਡ ਹੋਣਾ ਹੋਵੇ ਤਾਂ ਉਹ ਆਪਾਂ ਨੂੰ ਦੱਸ ਸਕਦਾ ਆ। ਹਰੇਕ ਤਰੀਕੇ ਦਾ ਡਿਜ਼ਾਈਨ ਮਿਲ ਜੂਗਾ, ਕੁੜਤਿਆਂ 'ਤੇ ਕਢਾਈਆਂ ਵਾਸਤੇ, ਸੂਟਾਂ ਦੀਆਂ ਕਢਾਈਆਂ, ਸਲਵਾਰ ਦੇ ਪੌਂਚੇ, ਬਾਜੂ, ਗਲਾ, ਹੈ ਨਾ, ਫੁੱਲ ਪ੍ਰੋਪਰ ਡਿਜ਼ਾਈਨਸ ਜਿਹੜੇ ਇੱਦਾਂ ਦੇ ਆ, ਹੈ ਨਾ, ਬਾਗ, ਫੁਲਕਾਰੀ, ਹਰੇਕ ਤਰੀਕੇ ਦਾ ਡਿਜ਼ਾਈਨ ਤੁਹਾਨੂੰ ਆਪਣੇ ਕੋਲੇ ਮਿਲ ਜੂਗਾ। ਅਤੇ ਊਸ਼ਾ ਮਸ਼ੀਨ ਦੀ 450 ਦੇ ਅਤੇ 550 ਦੇ ਸਾਰੇ ਡਿਜ਼ਾਈਨਸ ਜਿਹੜੇ ਆ ਉਹ ਆਪਣੇ ਕੋਲੇ ਹੈਗੇ ਆ ਇਸ ਗਰੁੱਪ ਦੇ ਵਿੱਚ। ਅਤੇ ਜਿਹਦੇ ਕੋਲੇ ਵੀ ਮਸ਼ੀਨ ਹੈਗੀ ਆ, ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਦੀ ਹੈਲਪ ਹੋ ਸਕੇ। ਅਤੇ ਜਿਨ੍ਹਾਂ ਕੋਲੇ ਨਹੀਂ ਹੈਗੀ, ਜੇ ਕੋਈ ਲੈਣਾ ਚਾਹੁੰਦਾ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਆ। ਅਤੇ ਤੁਸੀਂ ਸਾਰੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਜਿਨ੍ਹਾਂ ਕੋਲੇ ਮਸ਼ੀਨਾਂ ਨੇ, ਤਾਂ ਜੋ ਉਹ ਇਸ ਗਰੁੱਪ ਦੇ ਵਿੱਚ ਜਿਹੜਾ ਆ ਐਡ ਹੋ ਸਕਣ ਅਤੇ ਹੈਲਪ ਹੋ ਸਕੇ ਸਭ ਦੀ, ਆਪਾਂ ਇਹ ਡਿਜ਼ਾਈਨ ਆ ਉਹਨਾਂ ਨੂੰ ਪ੍ਰੋਵਾਈਡ ਕਰਵਾ ਸਕੀਏ, ਤਾਂ ਜੋ ਆਪਦੇ ਕੰਮ ਨੂੰ ਜਿਹੜਾ ਹੈ ਬਹੁਤ ਹੀ ਚੰਗੇ ਤਰੀਕੇ ਨਾਲ ਅੱਗੇ ਵਧਾ ਸਕਣ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਊਸ਼ਾ ਮਸ਼ੀਨਾਂ ਦੀਆਂ ਜਾਣਕਾਰੀਆਂ ਬਹੁਤ ਵਧੀਆ ਤਰੀਕੇ ਨਾਲ ਖੁੱਲ੍ਹ ਕੇ ਦਿੰਦੇ ਹਾਂ। ਇਹ ਨਹੀਂ ਵੀ ਕੋਈ ਵੀ ਚੀਜ਼ ਦਾ ਲੁੱਕ ਲੁਕੋ ਨਹੀਂ ਰੱਖਦੇਗੇ, ਜੋ ਵੀ ਜਿੰਨੀ ਵੀ ਜਾਣਕਾਰੀ ਆਪਾਂ ਸਾਰੀ ਸਪਰੈਡ ਕਰਦੇ ਹਾਂ। ਅਤੇ ਤੁਸੀਂ ਆਪਣੀਆਂ ਵੀਡੀਓ ਵੀ ਦੇਖ ਸਕਦੇ ਹੋ ਪੈਚ ਵਰਕ ਬਾਰੇ ਜਾਂ ਜੋੜ ਮਿਲਾਉਣ ਬਾਰੇ ਜਾਂ ਕਿੱਦਾਂ ਮਸ਼ੀਨ ਨੂੰ ਓਇਲਿੰਗ ਦੇਣੀ ਆ ਜਾਂ ਤੇਲ ਕਿੱਦਾਂ ਦੇਣਾ ਆ ਅਤੇ ਵੈਸਲੀਨ ਵਗੈਰਾ ਕਿਵੇਂ ਦੇਣੀ ਆ ਅਤੇ ਕਦੋਂ ਕਦੋਂ ਦੇਣੀ ਆ। ਬਹੁਤ ਤਰੀਕੇ ਦੀਆਂ ਵੀਡੀਓ ਆਪਾਂ ਹੋਰ ਵੀ ਪਾਉਂਦੇ ਰਵਾਂਗੇ। ਕਿਸੇ ਨੂੰ ਹੋਰ ਵੀ ਕਿਸੇ ਵੀ ਤਰੀਕੇ ਦੀ ਜਾਣਕਾਰੀ ਚਾਹੀਦੀ ਹੈ ਅਤੇ ਆਪਣੇ ਤੋਂ ਮਸ਼ੀਨ ਸਿੱਖਣੀ ਹੋਵੇ, ਫਰੀ ਆਫ ਕੋਸਟ ਆਪਾਂ ਮਸ਼ੀਨ ਵੀ ਸਿਖਾ ਦਿੰਦੇ ਹਾਂ, ਕੋਈ ਆਪਾਂ ਉਹਦੇ ਚਾਰਜਿਸ ਨਹੀਂ ਲੈਂਦੇਗੇ। ਆਪਣੇ ਨਾਲ ਕੋਈ ਵੀ ਕੰਟੈਕਟ ਕਰ ਸਕਦਾ, ਮਸ਼ੀਨ ਸਿੱਖਣੀ ਹੋਵੇ ਸਿਖਾ ਦਿੰਦੇ ਹਾਂ, ਉਹਦਾ ਕੋਈ ਪੈਸਾ ਨਹੀਂ ਲੈਂਦੇਗੇ। ਵੀ ਜਿੱਦਾਂ ਫਰੋਡ ਹੋ ਰਿਹਾ ਵੀ 2000 ਲੈ ਲਿਆ ਜੀ, 2500 ਲੈ ਲਿਆ, 3000 ਲੈ ਲਿਆ, ਇੱਦਾਂ ਦਾ ਕੋਈ ਪੈਸਾ ਨਹੀਂ ਲੈਂਦੇ। ਆਪਾਂ ਮਸ਼ੀਨ ਵੀ ਸਿਖਾ ਦਾਂਗੇ ਜੀ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਅਗਲੇ ਨੇ ਔਨਲਾਈਨ ਸਿੱਖਣੀ ਹੋਵੇ, ਵੀਡੀਓ ਕਾਲ ਕਰੋ, ਫੋਨ ਕਾਲ ਕਰੋ, ਜਿੰਨੀ ਵੀ ਹੈਲਪ ਹੋ ਸਕੀ ਆਪਾਂ ਜ਼ਰੂਰ ਕਰਾਂਗੇ।